ਸ੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰੂ ਰਾਮਦਾਸ ਮਹਾਰਾਜ ਦੇ ਵਾਲੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੀ ਸ਼ਰਨ ਵਿੱਚ ਗੁਰਤਾ ਨੂੰ ਪ੍ਰਾਪਤ ਹੋ ਕੇ ਜੀਵਾਂ ਨੂੰ ਜੀਵ ਦਾਨ ਬਖਸ਼ਦੇ ਹੋਏ ਗੋਬਿੰਦ ਸਾਹਿਬ ਵਿੱਚ ਪਰਮ ਪਵਿੱਤਰ Gurbani ਦੇ ਪਾਵਨ ਉਚਾਰਨ ਕਰਦੇ ਹਨ। ਹਜ਼ੂਰ ਫਰਮਾਉਂਦੇ ਹਨ, ਹੇ ਗੁਰਸਿੱਖੋ,
ਨਾਮ ਮਿਲੈ ਮਨ ਤ੍ਰਿਪਤੀਐ।
ਇਹ ਪਰਮੇਸ਼ਰ ਦਾ ਅੰਮ੍ਰਿਤ ਨਾਮ ਮਿਲੇ ਤਾਂ ਮਨ ਤ੍ਰਿਪਤ ਹੁੰਦਾ, ਤਾਂ ਰਜਦਾ ਮਨ, ਨਹੀਂ ਮਨ ਦੀਆਂ ਭੁੱਖਾਂ ਨਹੀਂ ਜਾਂਦੀਆਂ। ਭਾਵੇਂ ਕਿਤਨੇ ਪਦਾਰਥਾਂ ਦਾ ਮਾਲਕ ਹੋ ਜਾਵੇ, ਭਾਵੇਂ ਕਿਤਨੀ ਜਾਇਦਾਦਾਂ ਦਾ ਮਾਲਕ ਹੋ ਜਾਵੇ, ਭਾਵੇਂ ਕਿਤਨੀ ਵਿਦਵਾਨ ਹੋਵੇ, ਕਿੰਨੀਆਂ ਰਿੱਧੀਆਂ ਸਿੱਧੀਆਂ ਹੋਣ, ਕਿਤਨੀ ਵਿਭੂਤੀ ਪਾਸ ਹੋਵੇ, ਫੇਰ ਵੀ ਭੁੱਖਾ ਹੀ ਰਹਿੰਦਾ ਹੈ।
ਬਿਨ ਨਾਮੈ ਧ੍ਰਿਗ ਜੀਵਾਸ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਜਿਹੜਾ ਜੀਵਨ ਦੀ ਆਸ ਹੈ, ਉਹ ਵੀ ਪ੍ਰਕਾਰ ਯੋਗ ਹੈ। ਜਿਹੜਾ ਪਿੱਛੇ ਜੀਵਾਸ ਜੀਵਿਆ ਆਸ ਹੈ, ਉਹ ਵੀ ਪ੍ਰਕਾਰ ਹੈ। ਸੌ ਵਾਰੀ ਕਿਤੇ ਨਾ ਕੀ ਇੱਕ ਲਾਂਚ ਹੁੰਦੀ ਹੈ, ਸੌ ਲਾਂਚ ਦਾ ਇੱਕ ਪ੍ਰਕਾਰ ਹੁੰਦਾ ਹੈ। ਬਿਨਾਂ ਨਾਮ ਤੋਂ ਪ੍ਰਕਾਰ ਜੀਵਿਆ ਹੈ ਅਤੇ ਜਿੰਨੀ ਅੱਗੇ ਹੁਣ ਜਿਉਂਦਾ ਹੈ, ਜਿੰਨੀ ਜੀਵਨ ਦੀ ਆਸ ਹੈ ਅੱਗੇ ਵਾਸਤੇ, ਉਹ ਵੀ ਪ੍ਰਕਾਰ ਯੋਗ ਹੈ ਨਾਮ ਤੋਂ ਬਿਨਾਂ।
ਕੋਈ ਗੁਰਮੁਖ ਸੱਜਣ ਜੇ ਮਿਲੈ,
ਕੋਈ ਐਸਾ ਹੈ ਗੁਰਮੁਖ ਸਵਾਸ ਪਰਮੇਸ਼ਰ ਦਾ Simran ਕਰਨ ਵਾਲਾ, ਗੁਰਮੁਖ ਰੋਮ ਰੋਮ ਹਰ ਧਿਆਵੈ, ਐਸੇ ਜੀਵਨ ਵਾਲਾ ਪ੍ਰੇਮੀ ਜੇਕਰ ਕੋਈ ਮਿਲ ਜਾਵੇ,
ਮੈਂ ਦਸੇ ਪ੍ਰਭ ਗੁਣ ਪਾਸ।
ਜਿਹੜਾ ਗੁਰਾਂ ਦੁਆਰਾ ਵਰੋਸਾ ਹੋਇਆ ਹੋਵੇ ਗੁਰਸਿੱਖ, ਉਹ ਸਭ ਸਾਡੇ ਤਾਈਂ ਦੱਸ ਦੇਵੇ। ਪ੍ਰਭੂ ਜੋ ਸਮਰੱਥ ਹੈ, ਉਹ ਸਾਰਿਆਂ ਗੁਣਾਂ ਦਾ ਪਾਸ ਖਜ਼ਾਨਾ ਹੈ, ਸਾਰਿਆਂ ਗੁਣਾਂ ਦਾ ਪਾਤਰ ਰੂਪ ਮਹਾਰਾਜ ਆਪ ਹੈ।
ਹਉ ਤਿਸ ਬਿਟਹੁ ਚਉ ਖੱਲੀਏ।
ਅਸੀਂ ਉਹਨਾਂ ਦੇ ਉੱਪਰੋਂ ਚਾਰ ਟੁਕੜੇ ਆਪਣੇ ਆਪ ਨੂੰ ਮਨ ਬੁੱਧ ਚਿੱਤ ਹੰਕਾਰ ਚਾਰੇ ਹੀ ਵਾਰ ਦੇਈਏ ਉਹਨਾਂ ਦੇ ਉੱਪਰੋਂ,
ਮੈਂ ਨਾਮ ਕਰੇ ਪ੍ਰਗਾਸ।
ਜੋ ਸਾਡੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਪ੍ਰਗਟ ਕਰ ਦੇਵੇ।
ਮੇਰੇ ਪ੍ਰੀਤਮੈ ਹਉ ਜੀਵਾ ਨਾਮ ਧਿਆਇ।
ਇਹ ਮੇਰੇ ਸਾਡੇ ਸੱਜਣ ਪ੍ਰੀਤਮ ਜਨੋ, ਅਸੀਂ ਤਾਂ ਮਹਾਰਾਜ ਦੇ ਨਾਮ ਨੂੰ ਧਿਆ ਕੇ ਜਿਉਂਦੇ ਹਾਂ। ਮਹਾਰਾਜ ਦੇ ਨਾਮ ਧਿਆਏ ਤੋਂ ਬਿਨਾਂ ਸਾਡਾ ਜੀਵਨ ਨਹੀਂ ਹੈ।
ਬਿਨ ਨਾਵੈ ਜੀਵਨ ਨਾ ਥੀਐ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਹੋਰ ਵੀ ਕਿਸੇ ਦਾ ਕੋਈ ਜੀਵਨ ਨਹੀਂ ਹੋ ਸਕਦਾ ਹੈ। ਇਹ ਮੱਛੀ ਦਾ ਪਾਣੀ ਬਿਨਾਂ ਜੀਵਨ ਨਹੀਂ ਹੁੰਦਾ, ਇਹ ਮਹਾਰਾਜ ਦੇ ਪਿਆਰਿਆਂ ਦਾ ਨਾਮ ਤੋਂ ਬਿਨਾਂ ਜ਼ਿੰਦਗੀ ਨਹੀਂ ਹੋ ਸਮਝਦੇ, ਜੀਣਾ ਨਹੀਂ ਹੁੰਦਾ ਹੈ।
ਮੇਰੇ ਸਤਿਗੁਰ ਨਾਮ ਦ੍ਰਿੜਾਏ।
ਇਸ ਕਰਕੇ ਆਪਾਂ ਸਤਿਗੁਰਾਂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮੇਰੇ ਸਤਿਗੁਰੂ ਗਰੀਬ ਨਵਾਜ ਗੁਰੂ ਨਾਨਕ ਗੁਰੂ ਅੰਗਦ ਸਾਹਿਬ, ਸਤਿਗੁਰੂ ਅਮਰਦਾਸ ਸਾਹਿਬ ਜੋਤੀ ਸਰੂਪ, ਸਾਨੂੰ ਆਪ ਦਾ ਨਾਮ ਦ੍ਰਿੜ ਕਰਾਓ, ਸਾਡੇ ਚਿੱਤ ਨਾਮ ਵਸਾਉਣਾ ਕਰੋ।
ਰਹਾਉ। ਨਾਮ ਅਮੋਲਕ ਰਤਨ ਹੈ।
ਸਾਧ ਸੰਗਤ ਜੀ, ਜਿਹੜਾ ਨਾਮ ਹੈ ਉਹ ਕਦੇ ਮੁੱਲ ਨਹੀਂ ਪ੍ਰਾਪਤ ਹੁੰਦਾ। ਜਿਵੇਂ ਇੱਕ ਰਾਜੇ ਨੇ ਕਬੀਰ ਸਾਹਿਬ ਦੇ ਕੋਲ ਮੋਹਰਾਂ ਦਾ ਥਾਲ ਭਰ ਕੇ ਰੱਖਿਆ ਸੀ ਕਿ ਮਹਾਰਾਜ ਇਹ ਮੋਹਰਾਂ ਦੇ ਥਾਲ ਦੇ ਵਿੱਚ ਨਾਮ ਦੇ ਦਿਓ, ਤਾਂ ਕਬੀਰ ਜੀ ਨੇ ਕਿਹਾ ਸੀ ਕੰਚਨ ਸੋ ਪਾਈਆ ਨਹੀਂ ਤੋਲ। ਫਿਰ ਕਬੀਰ ਤਾਂ ਕਿਉਂ ਲਿਆ? ਕਹਿੰਦੇ ਮਨ ਦੇ ਰਾਮ ਲਿਆ ਹੈ ਮੋਲ, ਮੈਂ ਮਨ ਮਹਾਰਾਜ ਨੂੰ ਧੋਖਾ ਕੀਤਾ ਹੈ, ਇਸ ਕਰਕੇ ਉਸ ਮੁੱਲ ਮਹਾਰਾਜ ਲਿਆ ਹੈ, ਮੈਂ ਨਾਮ ਮਹਾਰਾਜ ਦਾ ਹੈ।
ਨਾਮ ਅਮੋਲਕ ਰਤਨ ਹੈ।
ਇਹ ਕਿਤੇ ਮੁੱਲ ਲੈਣ ਵਾਲਾ ਪਰਮੇਸ਼ਰ ਦਾ ਨਾਮ ਨਹੀਂ ਅਤੇ ਰਤਨ ਵੀ ਨਹੀਂ ਹੈ। ਰਤ ਪ੍ਰੀਤੀ ਨਹੀਂ ਰਹਿੰਦੀ ਜਿਹਨੂੰ ਪ੍ਰਾਪਤ ਹੋਵੇ ਨਾਮ, ਐਸਾ ਰਤਨ ਪ੍ਰਕਾਸ਼ ਸਰੂਪ ਇਹ ਹੋਰਨਾਂ ਦੇ ਮੋਹ ਸਾਰੇ ਟੁੱਟ ਜਾਂਦੇ ਆ।
ਪੂਰੇ ਸਤਿਗੁਰ ਪਾਸ।
ਉਹ ਪੂਰੇ ਸਤਿਗੁਰਾਂ ਕਰ ਪਾਸ ਅਮੋਲਕ ਰਤਨ ਹੈ ਨਾਮ ਰੂਪ।
ਸਤਿਗੁਰ ਸੇਵਾ ਲੱਗਿਆ।
ਪ੍ਰਾਪਤ ਮਹਾਰਾਜ ਕਿਵੇਂ ਹੋ ਸਕਦਾ ਹੈ? ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ ਲੱਗਣੇ ਕਰਕੇ
ਸਭ ਰਤਨ ਦੇਵਾ ਪਰਗਾਸ।
ਜਦੋਂ ਸਤਿਗੁਰੂ ਜੀ ਸੇਵਾ ਦੇ ਉੱਤੇ ਪ੍ਰਸੰਨ ਹੋ ਜਾਂਦੇ ਆ, ਉਸ ਵੇਲੇ ਆਪਣੇ ਹਿਰਦੇ ਵਿੱਚੋਂ ਗੁਠਲੀ ਚੋਂ ਕੱਢ ਕੇ ਰਤਨ ਨਾਮ ਨੂੰ ਰਤਨਾਂ ਦੁਆਰਾ ਪ੍ਰਕਾਸ਼ ਪ੍ਰਗਟ ਕਰ ਦਿੰਦੇ ਸੁੱਖ ਦੇ ਵਿੱਚ।
ਧੰਨ ਵਡ ਭਾਗੀ ਵਡ ਭਾਗੀਆ।
ਧੰਨ ਉਹ ਵੱਡਿਆਂ ਭਾਗਾਂ ਵਾਲਿਆਂ ਤੋਂ ਵੱਡਿਆਂ ਭਾਗਾਂ ਵਾਲੇ ਹਨ ਜਿਨ੍ਹਾਂ ਦੀ ਵਡਿਆਈ ਦੀ ਇੱਛਾ ਭੱਜਦੀ ਹੈ।
ਜਿਹੜੇ ਲੋਕ ਮਾਣ ਦੀ ਇੱਛਾ ਕਰਦੇ ਉਹ ਨਹੀਂ ਇਹ ਲਾਭ ਨੂੰ ਪ੍ਰਾਪਤ ਕਰ ਸਕਦੇ। ਧੰਨਤਾ ਦੇ ਯੋਗ ਹਨ ਉਹ ਵੱਡਿਆਂ ਭਾਗਾਂ ਵਾਲੇ ਤੇ ਵੱਡਿਆਂ ਭਾਗਾਂ ਵਾਲੇ। ਨਿਸ਼ਕਾਮੀ ਜਿਹੜੇ ਉਹ ਵੱਡਿਆਂ ਭਾਗਾਂ ਵਾਲੇ ਹਨ, ਉਹਨਾਂ ਤੋਂ ਵੱਡਿਆਂ ਭਾਗਾਂ ਵਾਲੇ ਹਨ। ਧੰਨ ਉਹ ਮਹਾਰਾਜ ਦੇ ਪਿਆਰੇ
ਜੋ ਆਏ ਮਿਲੇ ਗੁਰ ਪਾਸ,
ਜੋ ਸਤਿਗੁਰਾਂ ਦੇ ਪਾਸ ਆ ਕੇ ਮਿਲੇ ਹਨ।
ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ,
ਜਿਨ੍ਹਾਂ ਨੂੰ ਸਤਿਗੁਰੂ ਪੂਰਨ ਨਹੀਂ ਪ੍ਰਾਪਤ ਹੋਏ
ਤੇ ਭਾਗਹੀਣ ਵਸ ਕਾਲ।
ਉਹ ਭਾਈ ਭਾਗਾਂ ਤੋਂ ਕਰਮਾਂ ਤੋਂ ਹੀਣੇ ਕਾਲ ਦੇ ਵਸ ਪਏ ਰਹਿੰਦੇ ਹਮੇਸ਼ਾ।
ਹੋਏ ਫਿਰ ਫਿਰ ਜੋਨ ਭਵਾਈਐ,
ਉਹ ਮੁੜ ਮੁੜ ਕੇ ਸਾਧ ਸੰਗਤ ਜੂਨਾਂ 'ਚ ਹੀ ਭਰਾਏ ਜਾਂਦੇ, ਫੇਰੇ ਚੱਕਰ ਲਾਏ ਜਾਂਦੇ ਐ।
ਵਿੱਚ ਵਿਸ਼ਟਾ ਕਰ ਵਿਕਰਾਲ।
ਉਹਨਾਂ ਨੂੰ ਬਿਸ਼ਟਾਂ ਦੀਆਂ ਕੀੜੇ ਬਣਾ ਬਣਾ ਕੇ ਬਕਰਾਲ ਵਿਸ਼ਿਆਂ ਰੂਪੀ ਬਿਸ਼ਟਾਂ 'ਚ, ਨਰਕ ਰੂਪੀ ਬਿਸ਼ਟਾਂ 'ਚ, ਗਰਭ ਰੂਪੀ ਬਿਸ਼ਟਾਂ 'ਚ ਬਕਰਾਲ ਭਿਆਨਕ ਕੀਤਾ ਜਾਂਦਾ ਹੈ, ਖਰਾਬ ਕੀਤੇ ਜਾਂਦੇ ਐ।
ਉਹਨਾਂ ਪਾਸ
ਵਿਸ਼ੇਸ਼ ਕਰਕੇ ਕਰਾਲ ਭਿਆਨਕ ਹੁੰਦੇ ਹਨ ਉਹ।
ਉਹਨਾਂ ਪਾਸ ਦੁਆਸ ਨਾ ਭਿੱਟੀਐ,
ਉਹਨਾਂ ਦੇ ਪਾਸ ਦੁਆਇਤ ਦੀ ਆਸ ਹੈ, ਉਹ ਦੂਜੀਆਂ ਚੀਜ਼ਾਂ ਦੀ ਆਸ ਰੱਖਦੇ ਦੁਆਇਤ ਵਾਲੇ ਪੁਰਖ। ਉਹਨਾਂ ਦੇ ਪਾਸੇ ਦੁਆਸੇ ਅੱਗੇ ਪਿੱਛੇ ਨਾ ਪਿੱਟੀਆ ਨਹੀਂ ਮਿਲਣਾ ਚਾਹੀਦਾ।
ਜਿਨ ਅੰਤਰ ਕ੍ਰੋਧ ਚੰਡਾਲ।
ਉਹਨਾਂ ਦੇ ਅੰਦਰ ਦੁਆਇਤ ਦੀ ਆਸ ਹੈ ਰਾਤ ਨੇ, ਹਰ ਵਕਤ ਦੁਆਇਤ ਦੀ ਆਸ ਕਰਕੇ ਉਹਨਾਂ ਦੇ ਗਲ 'ਚ ਪਾਸ ਫਾਹੀ ਪਈ ਰਹਿੰਦੀ ਹੈ। ਉਹਨਾਂ ਦੇ ਨਾਲ ਆਸੇ ਪਾਸੇ ਨਹੀਂ ਮਿਲਣਾ ਚਾਹੀਦਾ।
ਜਿਨ ਅੰਤਰ ਕ੍ਰੋਧ ਚੰਡਾਲ।
ਜਿਨ੍ਹਾਂ ਦੇ ਅੰਦਰ ਕ੍ਰੋਧ ਚੰਡਾਲ ਚੂੜਾ ਵਸ ਰਿਹਾ ਹੈ, ਕ੍ਰੋਧ ਨੂੰ ਚੰਡਾਲ ਕਥਨ ਕੀਤਾ ਹੈ। ਜਿਸ ਪ੍ਰਕਾਰ ਚੰਡਾਲ ਜਿਹੜਾ ਹੈ ਉਹ ਫਾਂਸੀ ਦਿੰਦੇ ਹੈ, ਚੂੜੇ ਰੱਖੇ ਹੁੰਦੇ ਭੰਗੀ, ਇਸੇ ਪ੍ਰਕਾਰ ਕ੍ਰੋਧ ਚੰਡਾਲ ਹੈ। ਸੋ ਇਸ ਕਰਕੇ ਇਹ ਜੀਵ ਚੰਡਾਲ ਹੋ ਰਿਹਾ ਹੈ ਕ੍ਰੋਧ ਕਰਕੇ।
ਸਤਿਗੁਰ ਪੁਰਖ ਅੰਮ੍ਰਿਤ ਸਰ।
ਇੱਕ ਵਾਰੀ ਰਾਜ ਸਭਾ ਵਿੱਚ ਇੱਕ ਪੰਡਤ ਰੁੱਸ ਗਿਆ, ਉਹ ਸਭਾ ਵਿੱਚ ਆਵੇ ਨਾ। ਵਜ਼ੀਰ ਜਾਇਆ ਏ, ਅਹਿਲਕਾਰ ਜਾਏ, ਪਾਤਸ਼ਾਹ ਕਹਿਣ ਲੱਗਾ ਸਾਡਾ ਪੰਡਤ ਸੀ ਉਹ ਰੁੱਸ ਗਿਆ, ਕਿਵੇਂ ਲਿਆਵਾਂ ਮੈਂ ਹੁਣ? ਨਾਰਾਜ਼, ਉਹ ਬਹੁਤ ਨਾਰਾਜ਼ਗੀ ਮੰਨਦਾ ਮੇਰੇ ਪਾਸ ਸੱਦਣ ਤੇ ਆਉਣ ਤੋਂ। ਤਾਂ ਇੱਕ ਭੰਗੀ ਸੀ, ਕਹਿਣ ਲੱਗਾ ਮਹਾਰਾਜ ਮੈਂ ਲਿਆਵਾਂ, ਆਗਿਆ ਹੋਵੇ। ਕਹਿੰਦੇ ਉਹ ਵਜ਼ੀਰ ਜਾਏ ਉਹਨਾਂ ਕੋਲੋਂ ਆਇਆ ਤੇ ਇੱਥੋਂ ਕਿਵੇਂ ਆਜੂ? ਕਹਿੰਦੇ ਜੀ ਮੇਰੇ ਕੋਲ ਜਾਂਚ ਹੈ। ਇਹ ਭੰਗੀ ਜਾ ਕਹਿੰਦਾ ਪੰਡਤ ਜੀ ਮੇਰੇ ਭਰਾ ਨੂੰ ਅੰਦਰੋਂ ਕੱਢ ਦਿਓ, ਨਹੀਂ ਤਾਂ ਤੁਹਾਨੂੰ ਪਕੜ ਕੇ ਲੈ ਜਾਵਾਂਗਾ। ਕਹਿੰਦੇ ਮੈਂ ਭੰਗੀ ਤੁਹਾਰਾ ਕਿਆ ਕੰਮ ਹੈ, ਤੇਰਾ ਭਰਾ ਹਮਾਰੇ ਕੈਸੇ ਆ ਸਕਦਾ ਹੈ? ਕਹਿੰਦੇ ਤੂੰ ਸ਼ਾਸਤਰ ਦੱਸ ਦਿੰਦਾ ਕਿ ਨਹੀਂ ਜਿਹੜਾ ਕ੍ਰੋਧ ਹੈ ਚੂੜੇ ਦੀ ਨਿਆਈ ਹੈ, ਤੇਰੇ ਅੰਦਰ ਕ੍ਰੋਧ ਚੂੜਾ ਹੈ ਕਿ ਨਹੀਂ? ਹੁਣ ਇਸ ਵੇਲੇ ਸੁਣ ਕੇ ਕੰਨ ਢਿੱਲੇ ਕਰਕੇ ਪੰਡਤ ਸਭਾ ਵਿੱਚ ਆ ਗਿਆ। ਇਸ ਪ੍ਰਕਾਰ ਇਹ ਕ੍ਰੋਧ ਚੰਡਾਲ ਦੀ ਨਿਆਈ ਹੈ।
ਸਤਿਗੁਰ ਪੁਰਖ ਅੰਮ੍ਰਿਤ ਸਰ।
ਸਤਿਗੁਰੂ ਸੱਚੇ ਪਾਤਸ਼ਾਹ ਪੂਰਨ ਪੁਰਖ ਅੰਮ੍ਰਿਤ ਦੇ ਸਰੋਵਰ ਹਨ। ਅੰਮ੍ਰਿਤਸਰ ਸਾਹਿਬ ਜਿਨ੍ਹਾਂ ਨੂੰ ਗੁਰੂ ਅਮਰਦਾਸ ਸਾਹਿਬ ਜੀ ਰਚਾਉਣਾ ਕੀਤਾ ਹੈ।
ਵਡ ਭਾਗੀ ਨਾਵ ਹੈ ਆਏ।
ਸਤਿਗੁਰੂ ਸਾਹਿਬ ਆਪ ਵੀ ਅੰਮ੍ਰਿਤ ਦਾ ਸਰੋਵਰ ਹੈ। ਵੱਡਿਆਂ ਭਾਗਾਂ ਵਾਲੇ ਸੰਗਤ ਵਿੱਚ ਆ ਕੇ ਇਸ਼ਨਾਨ ਕਰਦੇ ਸਰਵਣ ਮੰਨਣ ਰੂਪ।
ਉਨ ਜਨਮ ਜਨਮ ਕੀ ਮੈਲ ਉਤਰੈ।
ਉਹਨਾਂ ਦੀ ਅੰਮ੍ਰਿਤਸਰ ਸਾਹਿਬ ਤੀਰਥ 'ਚ ਨਹਾਉਣੇ ਕਰਕੇ ਵੀ ਜਨਮਾਂ ਜਨਮਾਂ ਦੀ ਮੈਲ ਉਤਰ ਜਾਂਦੀ ਹੈ। ਸਤਿਗੁਰੂ ਅੰਮ੍ਰਿਤਸਰ ਦੇ ਵਿੱਚ ਇਸ਼ਨਾਨ ਕਰਨੇ ਕਰਕੇ ਵੀ ਜਨਮ ਜਨਮਾਂ ਤੋਂ ਦੀ ਵਿਦਿਆ ਦੀ ਮੈਲ ਉਤਰ ਜਾਂਦੀ ਹੈ।
ਨਿਰਮਲ ਨਾਮ ਦ੍ਰਿੜਾਏ।
ਉਜਲ ਨਾਮ ਗੁਰੂ ਸਾਹਿਬ ਜੀ ਦ੍ਰਿੜ ਕਰਾਉਂਦੇ ਹਨ ਉਹਨਾਂ ਦੇ ਹਿਰਦੇ 'ਚ।
ਜਨ ਨਾਨਕ ਉਤਮ ਪਦ ਪਾਇਆ।
ਸਤਿਗੁਰੂ ਜੀ ਕਹਿੰਦੇ ਉੱਤਮ ਮਿਰਤੂ ਤੋਂ ਰਹਿਤ ਕਰਨ ਵਾਲੀ ਜੋ ਪਦਵੀ ਹੈ ਉਸ ਨੂੰ ਪਾਉਣਾ ਕੀਤਾ ਸ੍ਰੇਸ਼ਟ ਪਦਵੀ ਨੂੰ।
ਸਤਿਗੁਰ ਕੀ ਲਿਵ ਲਾਏ।
ਸਤਿਗੁਰਾਂ ਦੀ ਲਿਵ ਬਿਰਤੀ ਜੋੜ ਕੇ ਚਰਨਾਂ ਵਿੱਚ
ਸ੍ਰੀ ਰਾਗ ਮਹੱਲਾ ਚੌਥਾ। ਗੁਣ ਗਾਵਾਂ ਗੁਣ ਵਿਸਰਾ।
ਇਹ ਸਤਿਗੁਰੂ ਆਪਦੇ ਗੁਣ ਹੀ ਗਾਉਂਦੇ ਰਹੀਏ। ਅਸੀਂ ਕਿਰਪਾ ਕਰੋ Kirtan ਚ ਪਾ ਕੇ ਜਦੋਂ ਗਾਉਣ ਵਾਸਤੇ ਗਵਈਆਂ ਨਾਲ ਬੈਠੀਏ ਗੁਣ ਹੀ ਗਾਈਏ, ਤੇ ਜਦੋਂ ਸੁਤੇ ਬਚਨ ਬਿਲਾਸ ਕਰੀਏ ਤਾਂ ਉਸ ਵੇਲੇ ਤੇਰੇ ਗੁਣਾਂ ਦਾ ਵਿਖਿਆਨ ਵਿੱਚ ਵਿਸਤਾਰ ਕਰੀਏ।
ਗੁਣ ਬੋਲੀ ਮੇਰੀ ਮਾਏ।
ਹੇ ਮੇਰੀ ਮਾਤਾ ਪਿਤਾ ਰੂਪ ਸੰਤ ਸਖੀਓ, ਜਦੋਂ ਸੁਤੇ ਸਿੱਧ ਵੀ ਬੋਲੀਏ ਵਾਹਿਗੁਰੂ ਦੇ ਉਪਕਾਰਾਂ ਨੂੰ ਗੁਣਾਂ ਨੂੰ ਬੋਲਣਾ ਕਰੀਏ।
ਗੁਰਮੁਖ ਸੱਜਣ ਗੁਣ ਕਾਰੀਆ।
ਉਹ ਗੁਰਮੁਖ ਹਨਗੇ ਸੱਜਣ ਜਿਨ੍ਹਾਂ ਨੂੰ ਮਨ ਤਨ ਗੁਰਾਂ ਨੂੰ ਅਰਪਿਆ, ਗੁਣਕਾਰੀਆ ਉਪਕਾਰੀ ਹਨਗੇ ਉਹ। ਗੁਣਕਾਰੀਆ ਵਿਸ਼ਾ ਰੂਪ ਦੀ ਰੋਗ ਦੀ ਕਾਰੀ ਔਸ਼ਧੀ ਕਰਨ ਵਾਲੇ ਹਨ ਉਹ।
ਮਿਲ ਸੱਜਣ ਹਰ ਗੁਣ ਗਾਏ।
ਸੱਜਣ ਸੰਤਾਂ ਨਾਲ ਮਿਲ ਕੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰੀਏ।
ਹੀਰੈ ਹੀਰ ਮਿਲ ਬੇਧਿਆ।
ਜਿਵੇਂ ਹੀਰੇ ਦੇ ਤਾਈ ਬੰਨਣ ਵਾਸਤੇ ਜੇ ਲੋੜੀਏ ਬਦਾਨਾ ਨਾਲ ਨਹੀਂ ਬੰਨਿਆ ਜਾਂਦਾ, ਹੀਰੇ ਦੇ ਉੱਤੇ ਜੇ ਹਥੌੜਾ ਮਾਰੀਏ ਹਥੌੜੇ 'ਚ ਖੁੱਭ ਜਾਂਦਾ ਹੈ। ਜਿਸ ਐਨ ਰੱਖੀ ਐਨ ਵੀ ਖੁੱਭ ਜਾਂਦਾ ਹੈ। ਹੀਰਾ ਕੀ ਹੋਇਆ, ਜਿਹੜਾ ਹਥੌੜਿਆਂ ਮਾਰਨ ਟੁੱਟ ਜਾਵੇ, ਉਹ ਕੱਚੇ ਜਿਹੇ ਕੱਚ ਦੇ ਮਣਕੇ ਉਹ ਝਾਟੀ ਕਰੀਚਾ ਕਰੀਚਾ ਹੋ ਜਾਂਦੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ, ਹੀਰਾ ਹੈ ਪਰਮੇਸ਼ਰ ਦਾ ਨਾਮ ਅਤੇ ਹੀਰਾ ਹੈ ਹਰੀ। ਪਰਮੇਸ਼ਰ ਦੇ ਨਾਮ ਰੂਪੀ ਹੀਰੇ ਨਾਲ ਹਰੀ ਰੂਪ ਹੀਰੇ ਦੇ ਤਾਈਂ ਮਿਲ ਪਈਦਾ। ਇਸ ਪ੍ਰਕਾਰ ਵੇਧਿਆ ਮਿਲੀਦਾ ਹੈ। ਜਿਨ੍ਹਾਂ ਨੇ ਹੀਰੇ ਮਨ ਦੇ ਤਾਈਂ ਹੀਰੇ ਨਾਮ ਨਾਲ ਵੇਧਿਆ ਬਿਨਣਾ ਕੀਤਾ ਹੈ ਮਿਲ ਕੇ ਗੁਰਾਂ ਨਾਲ,
ਰੰਗ ਚਲੂਲੈ ਨਾਇ।
ਉਹਨਾਂ ਨੂੰ ਮਹਾਰਾਜ ਦੇ ਨਾਮ ਦਾ ਚਲੂਲਾ ਗਾੜਾ ਰੰਗ ਚੜ ਗਿਆ ਹੈ।
ਮੇਰੇ ਗੋਬਿੰਦਾ ਗੁਣ ਗਾਵਾ ਤ੍ਰਿਪਤ ਮਨ ਹੋਏ।
ਇਹ ਮੇਰੇ ਗੋਬਿੰਦ ਪ੍ਰਿਥਵੀ ਦੇ ਰਾਖੇ ਪਰਮੇਸ਼ਰ ਜੀ, ਆਪਦੇ ਗੁਣ ਗਾਈਏ ਤਾਂ ਮਨ 'ਚ ਰੱਜ ਆਉਂਦਾ, ਸੱਚੇ ਪਾਤਸ਼ਾਹ ਜੀ ਤ੍ਰਿਪਤੀ ਹੁੰਦੀ ਹੈ।
ਅੰਤਰ ਪਿਆਸ ਹਰ ਨਾਮ ਕੀ,
ਸਾਡੇ ਹਿਰਦੇ 'ਚ ਮਹਾਰਾਜ ਆਪਦੇ ਨਾਮ ਦੀ ਹਰੀ ਪਿਆਸ ਲੱਗੀ ਹੋਈ ਹੈ।
ਗੁਰ ਤੁਸ ਮਿਲਾਵੈ ਸੋਏ।
ਸਤਿਗੁਰੂ ਜੀ ਪ੍ਰਸੰਨ ਹੋ ਕੇ ਮਿਲਾਉਣ ਤਾਂ ਸੋ ਤੇਰਾ ਨਾਮ ਪ੍ਰਾਪਤ ਹੁੰਦਾ ਹੈ।
ਰਹਾਉ ਮਨ ਰੰਗ ਹੋ ਵਡ ਭਾਗੀ ਹੋ,
ਇਹ ਉਤੋਂ ਭਾਗਾਂ ਵਾਲਿਓ ਮਨ ਨੂੰ ਪ੍ਰੇਮ ਰੰਗ 'ਚ ਰੰਗਣਾ ਕਰੋ।
ਗੁਰ ਤੁਠਾ ਕਰੇ ਪਸਾਉ।
ਇਹ ਸਤਿਗੁਰੂ ਜੀ ਪ੍ਰਸੰਨ ਹੋ ਕੇ ਜਿਹਨੂੰ ਪਸਾਵ ਦਾਤ ਦੇਣਾ ਕਰਦੇ, ਉਹਨਾਂ ਨੂੰ ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੁੰਦੀ ਹੈ।
ਗੁਰ ਨਾਮ ਦ੍ਰਿੜਾਏ ਰੰਗ ਸਿਉ,
ਸਤਿਗੁਰੂ ਜੀ ਪ੍ਰੇਮ ਦੇ ਨਾਲ ਜੋ ਰੰਗ ਨਾਮ ਦ੍ਰਿੜ ਕਰਾ ਦੇਣ, ਵਸਾ ਦੇਣ ਹਿਰਦੇ 'ਚ,
ਹਉ ਸਤਿਗੁਰ ਕੈ ਬਲ ਜਾਉ।
ਉਹਨਾਂ ਸਤਿਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੋਂ ਅਸੀਂ ਬਲਿਹਾਰ ਜਾਂਦੇ ਹਾਂ।
ਬਿਨ ਸਤਿਗੁਰ ਹਰ ਨਾਮ ਨ ਲੱਭਈ,
ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਿਨਾਂ ਪਰਮੇਸ਼ਰ ਦਾ ਨਾਮ ਪ੍ਰਾਪਤ ਨਹੀਂ ਕਿਤੋਂ ਵੀ ਹੁੰਦਾ।
ਲੱਖ ਕੋਟੀ ਕਰਮ ਕਮਾਉ।
ਲੱਖਾਂ ਜਨਮ ਧਾਰ ਲਓ ਤੇ ਕਰੋੜਾਂ ਕਰਮਾਂ ਨੂੰ ਕਮਾ ਲਓ, ਲੱਖਾਂ ਸਾਧਨ ਕਰਕੇ ਕਰੋੜਾਂ ਕਰਮ ਕਾਂਡ ਨੂੰ ਕਮਾ ਕੇ ਲਾਭ ਨਹੀਂ, ਲੱਖਾਂ ਦੇਵੀ ਦੇਵਤਿਆਂ ਨੂੰ ਮਨਾ ਲਓ, ਕਰੋੜਾਂ ਕਰਮ ਆਦਿਕਾਂ ਨੂੰ ਕਮਾ ਲਓ।
ਬਿਨ ਭਾਗਾ ਸਤਿਗੁਰ ਨਾ ਮਿਲੈ,
ਬਿਨਾਂ ਨਿਸ਼ਕਾਮ ਕਰਮਾਂ ਰੂਪੀ ਭਾਗਾਂ ਤੋਂ ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਨਹੀਂ ਹੁੰਦੇ, ਨਹੀਂ ਮਿਲਦਾ।
ਘਰ ਬੈਠਿਆਂ ਨਿਕਟ ਨਿਤ ਪਾਸ।
ਵੇਖ ਲਓ, ਪ੍ਰਿਥੀ ਚੰਦ ਆਦਿਕਾਂ ਦੇ ਘਰ ਹੀ ਸੀ ਨਾ ਬੈਠੇ ਗੁਰੂ ਸਾਹਿਬ, ਨਿਕਟ ਰਹਿੰਦਾ ਸੀ ਹਰੋਜ਼, ਪਾਸ ਰਹਿੰਦਾ ਸੀ, ਪਰ ਮਨ ਉਹਦਾ ਪਾਸੇ ਰਹਿੰਦਾ ਸੀ। ਗੁਰੂ ਸਾਹਿਬ ਦੇ ਉਪਦੇਸ਼ ਨੂੰ ਨਹੀਂ ਧਾਰਨ ਕਰ ਸਕਦਾ। ਕਿਉਂ ਕੁਟੰਬ ਵਿੱਚ ਹੀ ਭਾਵੇਂ ਗੁਰੂ ਸਾਹਿਬ ਦੇ ਹੋਵੇ ਜੰਮਿਆ ਕੋਈ, ਪਰ ਕਰਮਾਂ ਤੋਂ ਬਿਨਾਂ ਗੁਰੂ ਸਾਹਿਬ ਦੇ ਨਾਲ ਮਿਲਿਆ ਨਹੀਂ ਜਾਂਦਾ ਜੀਆਂ ਤੋਂ। ਘਰ ਹੀ ਬੈਠਾ ਸੀ ਪ੍ਰਿਥੀ ਹੈ, ਘਰ 'ਚ ਹੀ ਰਹਿੰਦਾ ਸੀ। ਇਸੇ ਪ੍ਰਕਾਰ ਧੀਰ ਮੱਲ, ਇਸੇ ਪ੍ਰਕਾਰ ਰਾਮ ਰਾਧਕ ਨਿਤ ਪਾਸ ਰਹਿੰਦੇ ਹੋਏ ਮਿਲ ਨਹੀਂ ਸਕਦੇ। ਕਿਉਂ ਸਤਿਗੁਰੂ ਭਾਗਾਂ ਤੋਂ ਬਿਨਾਂ ਸਤਿਗੁਰਾਂ ਦੇ ਨਾਲ ਮਿਲਿਆ ਨਹੀਂ ਜਾਂਦਾ। ਘਰ ਸਾਰਿਆਂ ਦੇ ਹਿਰਦਿਆਂ ਦੀ ਗੁਰੂ ਸਾਹਿਬ ਰਹਿੰਦੇ ਹੈ, ਨਿਕਟ ਨਿਤ ਪਾਸ, ਨਿਤਾ ਪ੍ਰਤੀ ਨੇੜੇ ਰਹਿੰਦੇ ਹੈ, ਪਾਸ ਅੰਗ ਸੰਗ ਹਨ।
ਅੰਤਰ ਅਗਿਆਨ ਦੁਖ ਭਰਮ ਹੈ,
ਅੰਦਰ ਜੀਵਾਂ ਦੇ ਅਗਿਆਨ ਚਿੰਬੜਿਆ ਹੋਇਆ ਹੈ, ਜੰਮਣ ਮਰਨ ਦਾ ਦੁੱਖ ਹੈ, ਭਰਮ ਪਿਆ ਹੋਇਆ ਹੈ,
ਵਿੱਚ ਪੜਦਾ ਦੂਰ ਪਈਆਸ।
ਵਿੱਚ ਦੂਈ ਦਾ ਪਰਦਾ ਪਿਆ ਹੋਇਆ ਦ્વੈਤ ਦਾ, ਇਸ ਕਰਕੇ ਮਹਾਰਾਜ ਦੂਰ ਪੈ ਰਹੇ ਹਨ।
ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ।
ਸਤਿਗੁਰਾਂ ਦੇ ਨਾਲ ਮਿਲੇ ਤੋਂ ਬਗੈਰ ਸੋਨਾ ਨਹੀਂ ਕਿਸੇ ਦੇ ਪਾਸੋਂ ਹੁੰਦਾ। ਲੋਹਾ
ਮਨਮੁਖ ਲੋਹ ਬੂਡਾ ਬੇੜੀ ਪਾਸ।
ਮਨਮੁਖ ਜਿਹੜਾ ਲੋਹਾ ਬੇੜੀ ਦੇ ਪਾਸ ਹੀ, ਬੇੜੀ ਦੇ ਵਿੱਚ ਨਾ ਰੱਖਿਆ ਹੋਣੇ ਕਰਕੇ ਕੋਲੇ ਹੀ ਡੁੱਬ ਰਿਹਾ ਹੈ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਸਤਿਗੁਰਾਂ ਦੇ ਨਾਲ ਜਿਵੇਂ ਗੁਰੂ ਦਸਵੇਂ ਪਾਤਸ਼ਾਹ ਦੇ ਪਾਸ ਹੈ, ਇੱਕ ਪ੍ਰੇਮੀ ਸਿੱਖ ਸੀ, ਪਾਰਸ ਦੀ ਵੱਟੀ ਲੈ ਕੇ ਆਇਆ। ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਪਾਰਸ ਦੀ ਵੱਟੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਇਹ ਤਾਂ ਪਾਰਸ ਦੀ ਵੱਟੀ ਜਿਹੜੀ ਹੈ ਇਹ ਕਾਹਦੇ ਵਿੱਚ ਹੈ? ਲੋਹੇ ਦੀ ਡੱਬੀ ਵਿੱਚ ਹੈ। ਸਤਿਗੁਰੂ ਜੀ ਕਹਿਣ ਲੱਗੇ, ਲੋਹੇ ਦੀ ਡੱਬੀ ਨੂੰ ਜਰ ਖਾਧੀ ਹੋਈ ਹੈ, ਇਹ ਪਾਰਸ ਵਿੱਚ ਕਿਵੇਂ ਹੈ? ਉਸ ਵੇਲੇ ਸਿੱਖ ਨੇ ਕਿਹਾ, ਮਹਾਰਾਜ ਤਿੰਨ ਜ਼ਿੰਦਗੀਆਂ ਹੋ ਗਈਆਂ, ਅਸੀਂ ਤਾਂ ਪਾਤਸ਼ਾਹ ਤੋਂ ਲੁਕੋ ਕੇ ਬੈਠੇ ਰਹੇ ਹਾਂ ਕਿ ਕੋਈ ਖੋਹ ਨਾ ਲਵੇ। ਹੁਣ ਮਹਾਰਾਜ ਘੇਰਾ ਪਿਆ ਹੈ ਚਾਰ ਚੁਫੇਰੇ। ਮੈਂ ਇਹ ਸੋਚਿਆ ਵੀ ਗੁਰੂ ਸਾਹਿਬ ਜੀ ਨੂੰ ਧਨ ਦੀ ਲੋੜ ਹੋਣੀ। ਉਸ ਵੇਲੇ ਮਹਾਰਾਜ ਸਾਹਿਬ ਦੇ ਪਾਸ ਹਜ਼ੂਰ ਨੇ ਕਿਰਪਾ ਦ੍ਰਿਸ਼ਟੀ ਕਰਕੇ ਮਿਹਰ ਨਾਲ ਉਸ ਦੀ ਲਿਵ ਲਗਾ ਕੇ ਸਾਰਿਆਂ ਵਿੱਚ ਸਵਰਨ ਦੀ ਰਿਆਈ ਪਰਮੇਸ਼ਰ ਦੀ ਜੋਤ ਸਿੱਖ ਦੇ ਅੰਦਰ ਪ੍ਰਕਾਸ਼ ਕਰਤੀ। ਸਮਝ ਪਏਗੀ। ਪਰ ਉਸ ਨੂੰ ਉਸ ਆਪਣੇ ਪਾਰਸ ਦਾ ਖਿਆਲ ਰਿਹਾ ਕਿ ਗੁਰੂ ਮਹਾਰਾਜ ਨੇ ਮੇਰੇ ਪਾਰਸ ਦੀ ਕਦਰ ਨਹੀਂ ਕੀਤੀ, ਇਹ ਤਲਾਅ 'ਚ ਕਿਉਂ ਚਲਾ ਕੇ ਮਾਰਿਆ। ਉਸ ਵਕਤ ਸਾਹਿਬ ਸੰਗਤ ਜੀ ਉਹ ਤਲਾਅ ਤੋਂ ਮਾਰਿਆ, ਕਹਿੰਦੇ ਸਿੱਖਾ ਵੇਖ ਲੈ ਪਾਰਸ ਤੇਰਾ ਕਿਹੜਾ। ਜੋ ਤਲਾਅ 'ਚ ਵੇਖਿਆ ਪਾਰਸਾਂ ਦੇ ਢੇਰ ਲੱਗੇ ਹੋਏ ਵੇਖੇ, ਫਿਰ ਮਹਾਰਾਜ ਦੇ ਚਰਨੀ ਪੈ ਗਿਆ ਆ ਕੇ। ਗੁਰੂ ਮਹਾਰਾਜ ਸਾਹਿਬ ਕਹਿਣ ਲੱਗੇ, ਵੇਖ ਸਿੱਖਾ, ਇਹ ਜਿਹੜਾ ਪਾਰਸ ਹੈ ਇਹਦੇ ਵਿੱਚ ਲੋਹੇ ਦੀ ਡੱਬੀ 'ਚ ਜਰ ਦੀ ਖਾਧੀ ਡੱਬੀ ਹੋਈ ਹੈ। ਭਾਈ ਆਲਮ ਸਿੰਘ ਇਹ ਲੋਹੇ ਦੀ ਡੱਬੀ ਖੋਲ। ਜਦੋਂ ਖੋਲੀ ਤੇ ਉਹਦੇ 'ਚ ਕਾਗਜ਼ ਸੀ। ਜਦੋਂ ਕਾਗਜ਼ ਚੁਟਕੀ ਨਾਲ ਚੱਕ ਦਿੱਤਾ ਭਾਈ ਆਲਮ ਸਿੰਘ ਨੇ, ਉਹ ਲੋਹੇ ਦੀ ਡੱਬੀ ਜਰ ਦੀ ਖਾਧੀ ਝੱਟ ਸੋਨੇ ਦੀ ਬਣ ਗਈ। ਸਾਰੇ ਕਹਿਣ ਲੱਗੇ, ਇਹਨੇ ਭਾਈ ਪਾਰਸ ਮਹਾਰਾਜ ਦਾ ਨਾਮ ਹੈ, ਸਾਰਿਆਂ ਦੇ ਹਿਰਦੇ 'ਚ ਹੈ, ਜਿੰਨਾ ਚਿਰ ਕਪਟ ਰੂਪੀ ਕਾਗਜ਼ ਹੈ ਉਹਨਾਂ ਚਿਰ ਤਿੰਨ ਦੇਹਾਂ ਲੋਹੇ ਦੀ ਡੱਬੀ ਦੀ ਨੇ ਤਿੰਨ ਜਿਵੇਂ ਜ਼ਿੰਦਗੀਆਂ ਗੁਜ਼ਰੀਆਂ। ਇਹ ਕਾਰਨ ਸੂਖਮ ਸਥੂਲ ਇਹ ਲੋਹੇ ਦੀ ਡੱਬੀ ਵਾਂਗੂ ਬਣੀਆਂ ਰਹਿੰਦੀਆਂ ਵਿਸ਼ਿਆਂ ਰੂਪੀ ਜਰ ਨਾਲ। ਜਦੋਂ ਇਹ ਕਪਟ ਦਾ ਕਾਗਜ਼ ਨਿਕਲ ਜੇ, ਉਹਦਾ ਨਾਮ ਪਾਰਸ ਨਾਲ ਲੱਗ ਕਰਕੇ ਉਸੇ ਵੇਲੇ ਸਭ ਸੰਗਤ ਜੀ ਇਹ ਜਿਹੜੀ ਮਲੀਨਤਾ ਚੱਕੀ ਜਾਂਦੀ ਹੈ, ਸਾਰਿਆਂ ਦੀ ਜੋਤ ਸੂਖਮ ਸਥੂਲ ਕਾਰਨ ਚ ਵਾਹਿਗੁਰੂ ਦੀ ਜੋਤ ਹੀ ਅੰਦਰੋਂ ਸੋਨੇ ਦੀ ਨਹੀਂ ਪ੍ਰਗਟ ਹੋ ਜਾਂਦੀ ਹੈ। ਪਰ
ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ।
ਸਤਿਗੁਰਾਂ ਦੇ ਨਾਲ ਮਿਲੇ ਤੋਂ ਬਗੈਰ ਕੰਚਨ ਸੋਨਾ ਨਹੀਂ ਇਹ ਬਣ ਸਕਦਾ, ਸੋਨਾ ਸ਼ੁੱਧ ਸਰੂਪ ਨਹੀਂ ਹੋ ਸਕਦਾ।
ਮਨਮੁਖ ਲੋਹ ਬੂਡਾ ਬੇੜੀ ਪਾਸ।
ਜਿਹੜੇ ਮਨਮੁਖ ਲੋਕ ਹੈ ਲੋਹੇ ਦੀ ਨਿਆਈ ਹਨਗੇ, ਲੋਭੀ ਲਾਲਚੀ, ਉਹ ਡੁੱਬ ਗਏ ਬੇੜੀ ਸੰਗਤ ਰੂਪੀ ਬੇੜੀ ਦੇ ਪਾਸ ਰਹਿੰਦੇ ਹੋਏ ਵੀ ਲਾਭ ਨਹੀਂ ਉਠਾਉਂਦੇ, ਭਗਤੀ ਰੂਪ ਬੇੜੀ ਦੇ ਪਾਸੇ ਹੀ ਰਹਿੰਦੇ ਹਨ।
ਸਤਿਗੁਰ ਬੋਹਿਥ ਹਰ ਨਾਵ ਹੈ।
ਸਤਿਗੁਰੂ ਸਾਹਿਬ ਜੀ ਦੇ ਪਾਸ ਤਾਂ ਪਰਮੇਸ਼ਰ ਦਾ ਨਾਮ ਹੀ ਜਹਾਜ਼ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਿਆਨ ਰੂਪੀ ਜਹਾਜ਼ ਹੈ, ਹਰੀ ਦਾ ਨਾਮ ਹੀ ਬੇੜਾ ਹੈ ਤੇ ਪ੍ਰੇਮ ਰੂਪੀ ਤੁਲਾ ਹੈ।
ਕਿਤ ਬਿਧ ਚੜਿਆ ਜਾਏ।
ਕਿਹੜੇ ਤਰੀਕੇ ਨਾਲ ਇਸ ਤੇ ਚੜ੍ਹਿਆ ਜਾਵੇ ਇਸ ਜਹਾਜ਼ ਦੇ ਉੱਪਰ?
ਸਤਿਗੁਰ ਕੈ ਭਾਣੈ ਜੋ ਚੱਲੈ,
ਮਹਾਰਾਜ ਕਹਿੰਦੇ ਜਿਹੜਾ ਗੁਰਸਿੱਖੀ ਨੂੰ ਧਾਰਨ ਕਰੇ, ਮਹਾਰਾਜ ਦੇ ਭਾਣੇ ਵੀ ਚੱਲਣਾ ਕਰੇ,
ਵਿੱਚ ਬੋਹਿਥ ਬੈਠਾ ਆਏ।
ਉਹ ਪੁਰਖ ਭਾਈ ਇਹ ਜਹਾਜ਼ 'ਚ ਆ ਕੇ ਬੈਠਦਾ ਗੁਰਸਿੱਖੀ ਦੇ ਵਿੱਚ।
ਧੰਨ ਧੰਨ ਵਡ ਭਾਗੀ ਨਾਨਕਾ,
ਧੰਨਤਾ ਦੇ ਯੋਗ ਹਨ ਵੱਡਿਆਂ ਭਾਗਾਂ ਵਾਲੇ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜਿਨ੍ਹਾਂ ਨੂੰ ਗੁਰੂ ਸਾਹਿਬ ਕਿਰਪਾ ਕਰਕੇ ਮੇਲ ਲੈਂਦੇ ਹਨ ਆਪਦੇ ਨਾਲ, ਉਹ ਧੰਨਤਾ ਦੇ ਯੋਗ ਪੁਰਖ ਹੈ।
ਜਿਨ੍ਹਾਂ ਸਤਿਗੁਰ ਲਏ ਮਿਲਾਏ।
ਇਸ ਕਰਕੇ ਗੁਰਮੁਖੋ ਅਸੀਂ ਧੰਨਤਾ ਦੇ ਯੋਗ ਤਾਂ ਹੋਵਾਂਗੇ ਜੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਆਗਿਆ ਨੂੰ ਮੰਨ ਕੇ ਸਤਿਗੁਰਾਂ ਦੀ ਰਜ਼ਾ ਵਿੱਚ ਚੱਲਾਂਗੇ, ਸਿੱਖੀ ਨੂੰ ਕਮਾਵਾਂਗੇ, ਸਤਿਗੁਰੂ ਮੇਲ ਲੈਣਗੇ ਤਾਂ ਨਿਹਾਲ ਹੋ ਜਾਵਾਂਗੇ।
ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਥ ਬੈਠਾ ਆਏ। ਧੰਨ ਧੰਨ ਵਡ ਭਾਗੀ ਨਾਨਕਾ, ਜਿਨ੍ਹਾਂ ਸਤਿਗੁਰ ਲਏ ਮਿਲਾਏ।
ਧੰਨ ਧੰਨ ਵਡ ਭਾਗੀ ਨਾਨਕ, ਜਿਨ੍ਹਾਂ ਸਤਿਗੁਰ ਲਏ ਮਿਲਾ। ਵਾਹਿਗੁਰੂ ਜੀ ਕਾ ਖਾਲਸਾ।